ਫਿਲਮਾਂ ਕਈ ਬਣਦੀਆਂ ਭਾਜੀ, ਹਨਾ, ਕਈ ਹੁੰਦਾ ਵੀ ਕਈ ਮਿਹਨਤ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ, ਪਰ ਲੋਕ ਉਨੀ ਐਕਸੈਪਟ ਨਹੀਂ ਕਰਦੇ ਕਿਸੇ ਫਿਲਮ ਨੂੰ, ਹਨਾ। ਉਦੋਂ ਜਦ ਕਦੀ ਏਦਾਂ ਤੁਹਾਡੇ ਲੋਕਾਂ ਨਾਲ ਹੁੰਦਾ, ਜਦ ਤੁਸੀਂ ਫੁੱਲ ਮਿਹਨਤ ਲਾਈ ਹੋਵੇ ਫਿਲਮ ਤੇ, ਇਹ ਵੀ ਇੱਕ ਡਰਾਮਾ ਹੈ ਜ਼ਿੰਦਗੀ ਵੀ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਬਟ ਉਹ ਕਈ ਵਾਰ ਹੁੰਦਾ ਉਹ ਚੀਜ਼ ਨਹੀਂ ਵਰਕ ਕਰਦੀ, ਉਦੋਂ ਆਪਣੇ ਆਪ ਨੂੰ ਫਿਰ ਕਿਵੇਂ ਦੁਬਾਰਾ ਪੋਜ਼ਿਟਿਵ ਕਰਦੇ ਹੋ? ਕਿਉਂਕਿ ਉਹ ਬਹੁਤ ਮੈਨੂੰ ਐ ਲੱਗਦਾ ਵੀ ਜਦ ਕੋਈ ਚੀਜ਼ ਨਾ ਸਕਸੈਸਫੁਲ ਹੋਵੇ ਤਾਂ ਬਹੁਤ ਜ਼ਿਆਦਾ ਇੱਕ ਲਾ ਲਓ ਵੀ ਮੈਂਟਲ ਟਰਾਮਾ 'ਚ ਬੰਦਾ ਚੱਲ ਜਾਂਦਾ ਵੀ ਯਾਰ ਮੈਂ ਇੰਨਾ ਟਾਈਮ ਇਸ ਚੀਜ਼ ਨੂੰ ਦਿੱਤਾ ਤੇ ਇਹ ਚੀਜ਼ ਕਿਉਂ ਨਹੀਂ ਵਰਕ ਕੀਤੀ?
ਦਰਅਸਲ ਇੱਕ ਕਲਾਕਾਰ ਨੂੰ ਨਾ, ਕਲਾਕਾਰ ਹੋ ਗਿਆ ਜਾਂ ਫਿਲਮ ਨਾਲ ਜੁੜੇ ਹੋਏ ਜਾਂ ਕਿਸੇ ਵੀ ਕੰਮ ਨਾਲ ਜੁੜੇ ਹੋਏ ਬੰਦੇ ਨੂੰ ਉਹਦੇ ਨਤੀਜਿਆਂ ਦੇ ਬੇਸ ਤੇ ਪਰਖਿਆ ਜਾਂਦਾ ਹੈ। ਇਹ ਹਿਊਮਨ ਟੈਂਡੈਂਸੀ ਹੈ। ਆਪਾਂ ਜੇ ਤਾਂ ਨਤੀਜੇ ਵਧੀਆ ਨੇ ਤਾਂ ਫਿਰ ਵਧੀਆ ਬੰਦਾ ਹੈ, ਵਧੀਆ ਕਲਾਕਾਰ ਹੈ, ਵਧੀਆ ਆਰਟਿਸਟ ਹੈ ਜਾਂ ਵਧੀਆ ਕੰਮ ਜਾਣਦਾ ਹੈ।
ਸਹੀ ਗੱਲ।
ਜੇ ਉਹ ਕੰਮ ਨਹੀਂ ਚੱਲਦਾ ਤਾਂ ਫਿਰ ਭਾਵੇਂ ਉਹਨੂੰ ਕੰਮ ਆਉਂਦਾ ਹੋਵੇ, ਉਹਨੂੰ ਉਸ ਤਰੀਕੇ ਨਾਲ ਉਹਦਾ ਮੁਲਾਂਕਣ ਹੁੰਦਾ। ਹਰ ਕਲਾਕਾਰ ਹਰ ਫਿਲਮ ਦੇ ਨਾਲ ਇਵੈਲੂਏਟ ਕੀਤਾ ਜਾਂਦਾ ਹੈ। ਤੇ ਡੈਫੀਨਿਟਲੀ ਜਦੋਂ ਤੁਹਾਡਾ ਪੂਰੀ ਮਿਹਨਤ ਕਰਦੇ ਹੋ, ਤੁਸੀਂ 100% ਦਿੰਦੇ ਹੋ, ਤੁਸੀਂ ਸੀਰੀਅਸ ਹੋ ਆਪਣੇ ਕੰਮ ਲਈ, ਮਜ਼ਾਕ ਨਹੀਂ ਸਮਝਦੇ ਤੁਸੀਂ, ਬਟ ਜਦੋਂ ਨਤੀਜੇ ਠੀਕ ਨਹੀਂ ਆਉਂਦੇ ਫਿਰ ਤੁਸੀਂ ਪ੍ਰਭਾਵਿਤ ਹੁੰਦੇ ਹੋ, ਡਿਸਹਾਰਟਨ ਹੁੰਦੇ ਹੋ, ਦਿਲ ਤੁਹਾਡਾ ਟੁੱਟਦਾ। ਫਿਰ ਤੁਹਾਨੂੰ ਆਪਣੇ ਆਪ ਨੂੰ ਸਮਝਾਉਣਾ ਪੈਂਦਾ ਕਿ ਮੰਜ਼ਿਲ ਇਹੋ ਥੋੜ੍ਹੀ ਹੈ, ਤਾਂ ਸਫ਼ਰ ਆ, ਹੋਰ ਅੱਗੇ ਚੱਲਦੇ ਆ, ਨਵਾਂ ਕੁਝ ਕਰਦੇ ਆ, ਉਹਦੇ ਵਿੱਚ ਵੀ 100% ਪਾਉਂਦੇ ਆ। ਨਤੀਜੇ ਜਿਹੋ ਜੇ ਵੀ ਆਉਣ, ਬੰਦੇ ਨੂੰ ਆਪਣਾ 100% ਪਾਉਣਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਮੈਂ ਇਹ ਸਿੱਖਿਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਿੱਖਿਆ ਹੈ ਨਾ 10-12 ਸਾਲਾਂ ਦੇ ਵਿੱਚ।